ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ News 54 Punjab. ਪੰਜਾਬ ਸਰਕਾਰ ਨੇ ਬੇਅਦਬੀ ਮਾਮਲਿਆਂ ਤੇ ਕਾਨੂੰਨ ਬਣਾਉਣ ਦਾ ਫੈਸਲਾ ਕੀਤਾ ਹੈ। ਜਦੋਂ ਬੇਅਦਬੀ ਮਾਮਲਿਆਂ ਤੇ ਕਾਨੂੰਨ ਬਣਾਉਣ ਦੀ ਗੱਲ ਆਉਣ ਵਾਲਾ ਵਿਧਾਨ ਸਭਾ ਸੈਸ਼ਨ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ, ਸਪੀਕਰ ਸਾਹਿਬ ਨੇ, ਪੰਜਾਬ ਦੇ ਰਾਜਪਾਲ, ਸਾਰਿਆਂ ਨੇ ਇੱਕ ਤਰਫਾ ਇੱਕ ਤਰ੍ਹਾਂ ਨਾਲ ਫੈਸਲਾ ਕਰ ਲਿਆ ਤੇ ਸਵਾਗਤਯੋਗ ਫੈਸਲਾ ਹੈ। ਇਸ ਦਾ ਜਿੰਨਾ ਸਵਾਗਤ ਕੀਤਾ ਜਾਵੇ ਘੱਟ ਹੈ। ਪਰ ਇੱਥੇ ਅਸੀਂ ਥੋੜ੍ਹਾ ਜਿਹਾ ਇਸ ਗੱਲ ਨੂੰ ਥੋੜ੍ਹਾ ਜਿਹਾ ਪਿੱਛੇ ਲੈ ਕੇ ਜਾਣ ਦਾ ਯਤਨ ਕਰੀਏ ਕਿ ਜੇ ਆਉਣ ਵਾਲਾ ਸਮਾਂ ਬੇਅਦਬੀ ਮਾਮਲਿਆਂ ਵਿੱਚ ਇਹ ਕਾਨੂੰਨ ਆ ਜਿਹੜਾ ਸਖਤਾਈ ਦੇ ਤੌਰ ਤੇ ਕੰਮ ਕਰੇਗਾ, ਤੇ ਪਿੱਛੇ ਜਿਹੜਾ ਸਮਾਂ ਲੰਘਿਆ, ਹੁਣ ਤੱਕ ਦੀਆਂ ਸਰਕਾਰਾਂ ਜਿਹੜੀਆਂ ਪਿੱਛੇ ਬੇਅਦਬੀ ਹੋਈਆਂ ਨੇ, ਉਹਦੇ ਲਈ ਸਰਕਾਰਾਂ ਦਾ ਅਵੇਸਲਾਪਣ ਸੀ ਜਾਂ ਕਾਨੂੰਨ ਦੇ ਵਿੱਚ ਕਿਤੇ ਨਾ ਕਿਤੇ ਕਮੀ ਸੀ? ਇਹ ਸਵਾਲ ਬਹੁਤ ਵੱਡਾ ਅੱਜ ਦੇ ਇਸ ਐਪੀਸੋਡ ਨੂੰ ਲੈ ਕੇ, ਇਸ ਮਾਮਲੇ ਮਸ ਮਸਲੇ ਨੂੰ ਲੈ ਕੇ। ਜਦੋਂ ਬੇਅਦਬੀਆਂ ਪੰਜਾਬ ਦੇ ਵਿੱਚ ਹੁੰਦੀਆਂ ਨੇ, ਪੰਜਾਬ ਦੇ ਵਿੱਚ ਸ਼ਰੇਆਮ ਐਲਾਨ ਕਰ ਦਿੱਤਾ ਜਾਂਦਾ ਹੈ ਕੁਝ ਲੋਕਾਂ ਵੱਲੋਂ, ਆਖਿਆ ਜਾਂਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸਾਡੇ ਕੋਲ ਨੇ। ਸਰਕਾਰਾਂ ਉਸ ਵੇਲੇ ਕਿੱਥੇ ਸੀ? ਉਸ ਤੋਂ ਬਾਅਦ ਲਗਾਤਾਰ ਸਰਕਾਰਾਂ ਬਦਲਦੀਆਂ ਰਹੀਆਂ, ਲਗਾਤਾਰ ਸਰਕਾਰਾਂ ਆਪਣਾ ਕੰਮ ਕਰਦੀਆਂ ਰਹੀਆਂ, ਉਹਨਾਂ ਦੋਸ਼ੀਆਂ ਨੂੰ ਉਸ ਤਰੀਕੇ ਦੀ ਸਜ਼ਾ ਜਿਹੜੀ ਉਹ ਨਹੀਂ ਮਿਲ ਸਕੀ ਜਾਂ ਅਸਲ ਦੋਸ਼ੀ ਉਸ ਤਰੀਕੇ ਨਾਲ ਸਾਹਮਣੇ ਨਹੀਂ ਆ ਸਕੇ ਜਿਵੇਂ ਆਉਣੇ ਚਾਹੀਦੇ ਨੇ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਹਰ ਸਿੱਖ ਦੇ, ਹਰ ਵਿਅਕਤੀ ਦੇ ਬਹੁਤ ਸ਼ਰਧਾ ਤੇ ਸਤਿਕਾਰ ਦਾ ਪਾਤਰ ਹਨ। ਸਤਿਗੁਰੂ ਦੇ ਚਰਨਾਂ ਵਿੱਚ ਹਮੇਸ਼ਾ ਸੀਸ ਝੁਕਦਾ ਹੈ ਹਰ ਸਿੱਖ ਦਾ, ਤੇ ਸਰਕਾਰਾਂ ਵੀ ਡਰਦੀਆਂ ਨੇ, ਪਰੰਤੂ ਕਿਤੇ ਨਾ ਕਿਤੇ ਕਮੀ ਹੈ ਜਿਹੜੀ ਉਹ ਜ਼ਰੂਰ ਕਾਨੂੰਨ ਨੂੰ ਲਾਗੂ ਕਰਨ ਵਿੱਚ ਜਾਂ ਲੋਕਾਂ ਨੂੰ ਫੜਨ ਵਿੱਚ ਜਾਂ ਲੋਕਾਂ ਨੂੰ ਸਜ਼ਾ ਦੇਣ ਵਿੱਚ ਕਿਤੇ ਨਾ ਕਿਤੇ ਕਮੀਆਂ ਜ਼ਰੂਰ ਰਹਿ ਗਈਆਂ ਸੀ, ਜਿਹੜੀਆਂ ਅੱਜ ਤੱਕ ਚੁੱਭਦੀਆਂ ਨੇ। ਅਸੀਂ ਇਹ ਕਦੇ ਨਹੀਂ ਗੱਲ ਆਖੀ ਤੇ ਨਾ ਆਖਾਂਗੇ ਕਿ ਫਲਾਣੇ ਬੰਦੇ ਨੇ, ਫਲਾਣੀ ਸਰਕਾਰ ਨੇ ਇਹ ਬੇਅਦਬੀਆਂ ਕਰਵਾਈਆਂ। ਐਡਾ ਵੱਡਾ ਜ਼ੁਲਮ ਕੋਈ ਪੰਜਾਬ ਦੀ ਧਰਤੀ ਤੇ ਰਹਿਣ ਵਾਲਾ ਜਿਹੜਾ ਸਿੱਖ ਹੈ ਗੁਰੂ ਦਾ, ਉਹ ਘੱਟੋ ਘੱਟ ਨਹੀਂ ਕਰ ਸਕਦਾ ਜਾਂ ਉਹਦੇ ਰਾਜ ਵਿੱਚ ਨਹੀਂ ਹੋ ਸਕਦੀਆਂ, ਪਰ ਐਸਾ ਹੋਇਆ। ਉਹਨਾਂ ਦੋਖੀਆਂ ਨੇ, ਉਹਨਾਂ ਦੰਭੀਆਂ ਨੇ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ, ਕਹਿ ਕੇ ਕੀਤੀਆਂ, ਤੇ ਸਰਕਾਰ ਉਹਨਾਂ ਨੂੰ ਫਾਹੇ ਲਾਉਣ ਵਿੱਚ ਅਸਮਰੱਥ ਰਹੀ, ਪਿੱਛੇ ਰਹੀ, ਐਸਾ ਹੋ ਨਹੀਂ ਸਕਿਆ। ਤੇ ਹੁਣ ਨਵਾਂ ਕਾਨੂੰਨ ਆ ਜਿਹੜਾ ਉਹ ਸਰਕਾਰ ਲੈ ਕੇ ਆ ਰਹੀ ਆ। ਜਦੋਂ ਨਵਾਂ ਕਾਨੂੰਨ ਸਾਹਮਣੇ ਆਉਂਦਾ, ਕੋਈ ਵੀ ਹੋਵੇ, ਸਰਕਾਰ ਤੇ ਸਵਾਲ ਜ਼ਰੂਰ ਉੱਠਦੇ ਨੇ। ਸਰਕਾਰ ਦਾ ਫੈਸਲਾ ਸਵਾਗਤਯੋਗ, ਮੈਂ ਗੱਲ ਇੱਥੋਂ ਸ਼ੁਰੂ ਕੀਤੀ ਸੀ, ਪਰ ਕੀ ਸੱਚਮੁੱਚ ਉਹ ਮਸਲੇ ਸਮੇਂ ਦੀ ਗਰਦਿਸ਼ ਵਿੱਚ ਅਲੋਪ ਹੋ ਗਏ ਨੇ ਜਿਹੜੇ ਪਿੱਛੇ ਸਾਰਾ ਕੁਝ ਜਿਹੜੇ ਵਰਤਾਰੇ ਵਾਪਰੇ ਨੇ? ਬੜਾ ਕੁਝ ਸਰਕਾਰਾਂ ਵੱਲੋਂ ਕਿਹਾ ਗਿਆ, ਬੜਾ ਕੁਝ ਸਰਕਾਰਾਂ ਵੱਲੋਂ ਅਣਗੌਲਿਆ ਕੀਤਾ ਗਿਆ, ਅਵੇਸਲਾਪਣ ਰਿਹਾ ਸਰਕਾਰਾਂ ਦਾ ਸਾਰੀਆਂ ਦਾ, ਤੇ ਉਹਨਾਂ ਸਰਕਾਰਾਂ ਵੱਲੋਂ ਦਾਅਵੇ ਵੀ ਵੱਡੇ ਵੱਡੇ ਕੀਤੇ ਜਾਂਦੇ ਰਹੇ ਸਾਰੀਆਂ ਵੱਲੋਂ, ਤੇ ਸਾਰੀਆਂ ਸਰਕਾਰਾਂ ਵੱਲੋਂ ਸਮੇਤ ਅੱਜ ਦੀ ਸਰਕਾਰ ਕੁਝ ਸਮਾਂ, ਕੁਝ ਸਮਾਂ, ਕੁਝ ਸਮਾਂ, ਪਰ ਐਸਾ ਹੋ ਨਾ ਸਕਿਆ। ਬੇਅਦਬੀ ਦੇ ਅਸਲ ਦੋਸ਼ੀਆਂ ਅਸਲ ਦੋਸ਼ੀਆਂ ਤੱਕ ਨਾ ਪੁੱਜ ਸਕਿਆ ਜਾਂ ਬੇਅਦਬੀ ਮਾਮਲੇ ਦੀ ਗੱਲ ਕਿਸੇ ਤਹਿ ਕੰਢੇ ਨਹੀਂ ਜਿਹੜੀ ਲੱਗ ਸਕੀ। ਬਹੁਤ ਸਾਰੇ ਕਮਿਸ਼ਨ ਵੀ ਬਣਦੇ ਨੇ, ਬਹੁਤ ਸਾਰੀਆਂ ਗੱਲਾਂ ਬਾਤਾਂ ਵੀ ਹੁੰਦੀਆਂ ਨੇ, ਬਹੁਤ ਸਾਰੇ ਕੇਸਸ ਵੀ ਚੱਲਦੇ ਨੇ। ਕੁਝ ਵਿਅਕਤੀਆਂ ਦੀ ਮੌਤ ਵੀ ਹੋ ਚੁੱਕੀ ਆ, ਕੁਝ ਵਿਅਕਤੀ ਘੁੰਮਦੇ ਨੇ ਬਾਹਰ। ਬੜਾ ਕੁਝ ਇਸ ਮਾਮਲੇ ਨੂੰ ਲੈ ਕੇ ਹੋਇਆ, ਪਰੰਤੂ ਗੱਲ ਕਿਸੇ ਤਣ ਪੱਤਣ ਨਹੀਂ ਲੱਗੀ। ਤੇ ਹੁਣ ਅਚਾਨਕ ਸਰਕਾਰ ਵੱਲੋਂ ਕਾਨੂੰਨ ਬਣਾਉਣ ਦਾ ਜਿਹੜਾ ਫੈਸਲਾ ਕੀਤਾ ਗਿਆ, ਇਹਨੂੰ ਆਪਾਂ ਕਿਵੇਂ ਦੇਖੀਏ? ਕੀ ਇਹ ਸਖਤ ਕਾਨੂੰਨ ਨਾਲ ਬਣਾਉਣ ਨਾਲ ਬੇਅਦਬੀ ਦੇ ਮਾਮਲੇ ਨੇ ਜਿਹੜੇ ਖਤਮ ਹੋ ਜਾਣਗੇ? ਇਹਦੇ ਪਿੱਛੇ ਇੱਕ ਕਾਰਨ ਇਹ ਵੀ ਸਮਝਿਆ ਜਾ ਰਿਹਾ ਕਿ ਪਿੱਛੇ ਜੇ ਇਹ ਜਦੋਂ ਬੇਅਦਬੀ ਕੋਈ ਵਿਅਕਤੀ ਕਰਦਾ ਸੀ ਤੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਸੀ, ਕੁਝ ਮੌਕੇ ਤੇ ਹਾਜ਼ਰ ਲੋਕਾਂ ਵੱਲੋਂ ਜਾਂ ਕੁਝ ਪ੍ਰਬੰਧਕਾਂ ਵੱਲੋਂ ਜਾਂ ਸਿੱਖ ਜਥੇਬੰਦੀਆਂ ਵੱਲੋਂ। ਕੁਝ ਐਸੀਆਂ ਘਟਨਾਵਾਂ ਵੀ ਹੋਈਆਂ। ਬੇਅਦਬੀ ਦੇ ਦੋਸ਼ੀਆਂ ਬਾਰੇ ਅਕਸਰ ਆਖਿਆ ਜਾਂਦਾ ਹੈ ਕਿ ਉਹ ਮਾਨਸਿਕ ਰੋਗੀ ਨੇ, ਉਹ ਸਾਰਾ ਕੁਝ ਚੱਲਦਾ ਰਹਿੰਦਾ ਹੈ, ਪਰੰਤੂ ਜੋ ਗੱਲ ਬੇਅਦਬੀਆਂ ਦੇ ਮਾਮਲੇ ਵਿੱਚ ਜੋ ਤਣ ਪੱਤਣ ਲੱਗਣ ਵਾਲੀ ਗੱਲ, ਉਹ ਕਿਤੇ ਬਹੁਤੀ ਨਜ਼ਰ ਨਹੀਂ ਆਈ। ਸੋ ਪੰਜਾਬ ਸਰਕਾਰ ਵੱਲੋਂ ਜਿਹੜਾ ਨਵਾਂ ਕਾਨੂੰਨ ਬਣਾਉਣ ਦਾ ਫੈਸਲਾ ਕੀਤਾ, ਹੋ ਸਕਦਾ ਹੈ ਕਿ ਨਵਾਂ ਕਾਨੂੰਨ ਇਸ ਮਾਮਲੇ ਵਿੱਚ ਸਹਾਈ ਹੋ ਸਕੇ। ਕੀ ਪਤਾ ਹੈ ਕਿ ਗੱਲ ਕਿਸੇ ਕੰਢੇ ਲੱਗ ਜਾਏ, ਪਰ ਇੱਥੇ ਸਵਾਲ ਜਿਹੜਾ ਪਿਛਲੇ ਦੋਸ਼ੀਆਂ ਦਾ ਹੈ, ਪਿਛਲੇ ਮਾਮਲਿਆਂ ਦਾ ਹੈ, ਪਿਛਲੇ ਦੋਸ਼ੀ ਅਫਸਰਾਂ ਦਾ ਹੈ, ਪਿੱਛੇ ਇਹਦੇ ਪਿੱਛੇ ਕੰਮ ਕਰਨ ਦੀਆਂ ਤਾਕਤਾਂ ਦਾ ਹੈ ਜਾਂ ਏਜੰਸੀਆਂ ਦਾ ਹੈ, ਉਹ ਉਹ ਹਾਲੇ ਅਣਸੁਲਝਿਆ ਸਵਾਲ ਹੈ, ਜਿਹੜਾ ਸਵਾਲ ਮੰਗ ਕਰਦਾ ਹੈ ਕਿ ਸਾਨੂੰ ਕਿ ਇਹ ਸਵਾਲ ਸਰਕਾਰਾਂ ਦੇ ਸਾਹਮਣੇ ਇੱਕ ਤਰ੍ਹਾਂ ਦਾ ਕਲੰਕ ਹੈ, ਸਾਰੀਆਂ ਦੇ ਸਰਕਾਰਾਂ ਦੇ ਸਾਹਮਣੇ। ਸਰਕਾਰਾਂ ਸੱਤਾ ਵਿੱਚ ਗੱਲਾਂ ਕਰਕੇ ਆਉਂਦੀਆਂ ਨੇ, ਅਸੀਂ ਨਸ਼ੇ ਖਤਮ ਕਰਾਂਗੇ, ਅਸੀਂ ਬੇਅਦਬੀ ਬੇਅਦਬੀ ਮਾਮਲਿਆਂ ਦੇ ਉੱਤੇ ਦੋਸ਼ੀਆਂ ਨੂੰ ਸਖਤ ਸਜ਼ਾ ਦੇਵਾਂਗੇ। ਸੱਤਾ ਭੋਗ ਕੇ ਚਲੀਆਂ ਜਾਂਦੀਆਂ ਨੇ, ਨਵੀਂ ਸਰਕਾਰ ਆ ਜਾਂਦੀ ਹੈ। ਨਵੀਂ ਸਰਕਾਰ ਆਉਣ ਤੋਂ ਬਾਅਦ ਗੱਲ ਫਿਰ ਨਵੇਂ ਸਿਰਿਓਂ ਲੋਕਾਂ ਨੂੰ ਦੱਸਣ ਲਈ ਕੀਤੀ ਜਾਂਦੀ ਹੈ ਕਿ ਅਸੀਂ ਬਹੁਤ ਸੰਜੀਦਾ ਹਾਂ। ਐਸਾ ਤੇ ਲਗਭਗ ਪਿਛਲੇ ਪੰਦਰਾਂ ਸਾਲਾਂ ਤੋਂ ਚੱਲਦਾ ਆ ਰਿਹਾ, ਐਸਾ ਨਹੀਂ ਹੋਣਾ ਚਾਹੀਦਾ। ਤੇ ਹੁਣ ਜਿਹੜਾ ਨਵਾਂ ਬੇਅਦਬੀ ਕਾਨੂੰਨ ਆ, ਆਓ ਇਹਦਾ ਸਵਾਗਤ ਜ਼ਰੂਰ ਕਰੀਏ, ਪਰ ਪਿਛਲੇ ਸਾਰੇ ਹਿਸਾਬ ਨੇ ਜਿਹੜੇ ਕਾਨੂੰਨੀ ਤੌਰ ਤੇ, ਉਹ ਕਦੋਂ ਤੇ ਕਿਵੇਂ ਸੰਪੂਰਨ ਹੋਣਗੇ, ਬਹੁਤ ਵੱਡਾ ਸਵਾਲ ਹੈ ਜਿਹੜਾ ਸਾਡੇ ਸਾਰਿਆਂ ਦੇ ਸਾਹਮਣੇ ਹੈ। ਇਹਦੇ ਬਾਰੇ ਸਾਨੂੰ ਜ਼ਰੂਰ ਸਾਰਿਆਂ ਨੂੰ ਸੋਚਣਾ ਹੋਵੇਗਾ।